ਪੰਜਾਬ ਸਰਕਾਰ ਵੱਲੋਂ ਭਾਵੇਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਬੜੀ ਸਖਤਾਈ ਨਾਲ ਚਲਾਈ ਜਾ ਰਹੀ ਹੈ, ਪਰ ਨਸ਼ੇ ਦੇ ਕਈ ਮਾਮਲੇ ਸਾਹਮਣੇ ਆ ਰਹੇ ਹਨ। ਕੱਲ੍ਹ ਬਠਿੰਡਾ ਦੇ ਪ੍ਰਤਾਪ ਨਗਰ ਵਿੱਚ ਇੱਕ ਨੌਜਵਾਨ ਦੀ ਸ਼ੱਕੀ ਹਾਲਾਤ ਦੇ ਵਿੱਚ ਮੌਤ ਹੋ ਗਈ। ਐਸਪੀ ਨਰਿੰਦਰ ਸਿੰਘ ਦਾ ਕਹਿਣਾ ਹੈ ਕਿ ਇੱਕ ਨੌਜਵਾਨ ਦੀ ਮੌਤ ਹੋਈ ਹੈ, ਜੋ ਘਰ ਵਿੱਚ ਇਕੱਲਾ ਰਹਿੰਦਾ ਸੀ ਅਤੇ ਉਸ ਦੇ ਬਾਪ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਕੱਲ੍ਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਪ੍ਰਤਾਪ ਨਗਰ ਦੇ ਵਿੱਚ ਇੱਕ ਅ, ਸੁਖਚੈਨ ਸਿੰਘ ਨਾਮ ਦਾ ਲੜਕਾ ਹੈ, ਸਨ of Ajaib Singh, ਇਹ ਪ੍ਰਤਾਪ ਨਗਰ ਦਾ ਰਹਿਣ ਵਾਲਾ ਜੋ ਕਿ ਥਾਣਾ ਕਨਾਲ ਕਲੋਨੀ ਦੇ ਏਰੀਆ ਹੈਗਾ ਤੇ ਇਸ ਦੀ ਉਮਰ ਤਕਰੀਬਨ ਤੀਹ ਸਾਲ ਦੇ ਕਰੀਬ ਹੈਗੀ ਤੇ ਇਕੱਲਾ ਰਹਿੰਦਾ ਸੀਗਾ ਆਪਣੇ ਘਰ ਦੇ ਵਿੱਚ। ਤੇ ਕੱਲ੍ਹ ਇਸ ਦੀ ਜਿਹੜੀ ਅ, ਮੌਤ ਹੋ ਗਈ ਸੀਗੀ ਤੇ ਉਸ ਸੰਬੰਧ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ, ਜਿਸ ਦੇ ਵਿੱਚ ਸਾਡਾ ਇਹ ਅ, ਥਾਣਾ ਕਨਾਲ ਦੀ ਫੋਰਸ ਉੱਥੇ ਮੌਕੇ ਤੇ ਪਹੁੰਚ ਕੇ ਅਸੀਂ ਡੈੱਡ ਬੋਡੀ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਤੇ ਫਰਦਰ ਜਿਹੜੇ ਹੈਗੇ ਨੇ ਇਹਦੇ ਅ, ਅ, ਜਿਹੜੇ ਪੇਰੈਂਟਸ ਨੇ ਜਾਂ ਇਹਦੀ ਸਿਸਟਰਸ ਹੈਗੀਆਂ, ਉਹਨਾਂ ਨਾਲ ਗੱਲ ਕਰਕੇ ਉਹਨਾਂ ਦੇ ਬਿਆਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਵੀ ਅਸੀਂ ਅ, ਕਿਉਂਕਿ ਇਸ ਦੇ ਵਿੱਚ ਸ਼ੱਕ ਜਤਾਇਆ ਜਾ ਰਿਹਾ ਸੀ ਕਿ ਇਸ ਦੀ ਜਿਹੜੀ ਮੌਤ ਹੈ ਉਹ ਡਰੱਗ ਓਵਰਡੋਜ਼ ਕਰਕੇ ਹੋਈ ਹੈ, ਸੋ ਸਾਰੇ ਐਂਗਲਾਂ ਤੇ ਵੀ ਅਸੀਂ ਜਾਂਚ ਕਰ ਰਹੇ ਹਾਂ ਤੇ ਇਸ ਦਾ ਫੋਨ ਵੀ ਜਿਹੜਾ ਹੈਗਾ ਕਬਜ਼ੇ ਦੇ ਵਿੱਚ ਲਿਆ ਜਾ ਰਿਹਾ, ਉਹਦੇ ਵਾਸਤੇ ਵੀ ਸਾਡੀ ਟੀਮਸ ਲਗਾਈ ਹੋਈ ਹੈ ਤੇ ਸਾਰੇ ਪਹਿਲੂਆਂ ਤੇ ਜਾਂਚ ਕਰਕੇ ਜਿਹੜੇ ਇਸ ਮਾਮਲੇ ਦੇ ਵਿੱਚ ਥਾਣਾ ਕਨਾਲ ਕਲੋਨੀ ਦੇ ਵਿੱਚ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਪੁਲਿਸ ਵੱਲੋਂ ਲਗਾਤਾਰ ਸਰਚ ਆਪਰੇਸ਼ਨ ਵੀ ਕੀਤੇ ਜਾ ਰਹੇ, ਪਰ ਫਿਰ ਵੀ ਜੇ ਦੇਖੀਏ ਤਾਂ ਇਹ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋ ਰਹੀਆਂ।
ਦੇਖੋ ਜੀ, ਇਹ ਜਿਹੜਾ ਐਕਸ਼ਨ ਹੈਗਾ ਇਹ ਕੰਟੀਨਿਊਸ ਆਪਰੇਸ਼ਨ ਹੁੰਦੇ ਆ, ਚਾਹੇ ਉਹ ਕੈਸ ਆਪਰੇਸ਼ਨ ਜਿਹੜੇ ਹੈਗੇ ਨੇ ਇੱਕ ਤਰ੍ਹਾਂ ਦਾ ਪ੍ਰੀਵੈਂਟਿਵ ਮੈਜ਼ਰ ਹੁੰਦਾ ਜਿਸ ਦੇ ਵਿੱਚ ਅਸੀਂ ਕ੍ਰਾਈਮ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਾਂ, ਉਸ ਮਕਸਦ ਦੇ ਨਾਲ ਹੀ ਕੈਸ ਆਪਰੇਸ਼ਨ ਜਿਹੜੇ ਹੈਗੇ ਸਰਚ ਆਪਰੇਸ਼ਨ ਚਲਾਏ ਜਾਂਦੇ ਨੇ। ਇਸ ਤੋਂ ਇਲਾਵਾ ਵੀ ਅਸੀਂ ਡੀ ਐਡਿਕਸ਼ਨ ਵਾਸਤੇ ਵੀ ਤੇ ਜਿਹੜੀ ਓਟ ਦੇ ਵਿੱਚ ਰਜਿਸਟ੍ਰੇਸ਼ਨ ਵਾਸਤੇ ਵੀ ਅਸੀਂ ਜਿਹੜੀ ਇੱਕ ਮੁਹਿੰਮ ਚਲਾਈ ਹੋਈ ਹੈ, ਜਿਸ ਦੇ ਵਿੱਚ ਸਾਡੀ ਪੁਲਿਸ ਪਾਰਟੀਜ਼ ਏਰੀਆਜ਼ ਦੇ ਵਿੱਚ ਜਾ ਕੇ ਲੋਕਾਂ ਨਾਲ ਸੰਪਰਕ ਕਰਕੇ ਜੋ ਲੋਕ ਨਸ਼ਾ ਛੱਡਣਾ ਚਾਹੁੰਦੇ ਉਹਨਾਂ ਨੂੰ ਅਸੀਂ ਦਾਖਲ ਕਰਵਾਉਂਦੇ ਹਾਂ ਤੇ ਜਿਹੜੀ ਉਹਨਾਂ ਦੀ ਜਿਹੜੀ ਇਸ ਚੀਜ਼ ਦੇ ਵਿੱਚ ਨਿਜਾਤ ਪਵਾਈ ਜਾਂਦੀ ਹੈ। ਇਸ ਤੋਂ ਇਲਾਵਾ ਜਿਹੜੇ ਸਮਗਲਰ ਨੇ, ਜਿਹੜੇ ਪੈਡਲਰ ਨੇ, ਉਹਨਾਂ ਨੂੰ ਅਰੈਸਟ ਕਰਨ ਵਾਸਤੇ ਸਾਡੀਆਂ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਨੇ, ਜਿਹਦੇ ਵਿੱਚ ਅਸੀਂ ਡੇਲੀ ਜਿਹੜੀ ਹੈਗੀ ਹੈ ਅਸੀਂ ਐਫ ਆਈ ਆਰ ਰਜਿਸਟਰ ਕਰਦੇ ਹਾਂ। ਲਾਸਟ ਈਅਰ ਵੀ ਅਸੀਂ ਬਠਿੰਡੇ ਦੇ ਵਿੱਚ ਸਾਰੇ ਜ਼ਿਲ੍ਹਿਆਂ ਨਾਲੋਂ ਵੱਧ ਐਫ ਆਈ ਆਰ ਸਾਡੇ ਰਜਿਸਟਰ ਹੋਈਆਂ ਸੀ ਤੇ ਵੱਧ ਜਿਹੜੇ ਬੰਦੇ ਸੀਗੇ ਇੱਥੇ ਐਨ ਡੀ ਪੀ ਐਸ ਦੇ ਵਿੱਚ ਫੜੇ ਗਏ ਸੀਗੇ। ਸੋ ਹੁਣ ਵੀ ਸਾਡੀ ਜਿਹੜੀ ਇਹ ਆਪਰੇਸ਼ਨ ਲਗਾਤਾਰ ਹੈਗੀ ਹੈ ਤੇ ਚੱਲਦਾ ਚੱਲ ਰਿਹਾ, ਜਿਸ ਦੇ ਵਿੱਚ ਅਸੀਂ ਕਿਸੇ ਵੀ ਤਰ੍ਹਾਂ ਦੀ ਜਿਹੜਾ ਵੀ ਬੰਦਾ ਇਸ ਚੀਜ਼ ਦੇ ਵਿੱਚ ਇਨਵੋਲਵ ਹੈ ਉਸ ਨੂੰ ਬਿਲਕੁਲ ਸਖਤੀ ਨਾਲ ਡੀਲ ਕੀਤਾ ਜਾਊਗਾ ਤੇ ਜਿਹੜਾ ਬੰਦਾ ਵੀ ਇਸ ਇਲੀਗਲ ਧੰਦੇ ਦੇ ਵਿੱਚ ਲੱਗਿਆ ਹੋਇਆ ਉਸ ਦੇ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਵੇਗੀ।
ਜਿਹੜੇ ਨੌਜਵਾਨ ਜਿਹੜੇ ਇਸ ਦਲਦਲ 'ਚ ਫਸ ਗਏ ਜੀ, ਉਹਨਾਂ ਨੂੰ ਜਾਂ ਉਹਨਾਂ ਦੇ ਮਾਪਿਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਅਸੀਂ ਤੁਹਾਡੇ ਮਾਧਿਅਮ ਰਾਹੀਂ ਸੁਸਾਇਟੀ ਨੂੰ, ਜਿਹੜੇ ਪੇਰੈਂਟਸ ਨੇ ਜਾਂ ਜਿਹੜੇ ਯੰਗਸਟਰ ਇਸ ਚੀਜ਼ ਦੇ ਵਿੱਚ ਨਸ਼ੇ ਦੇ ਵਿੱਚ ਗ੍ਰਸਤ ਹੈਗੇ ਆ, ਤੁਹਾਡੇ ਮਾਧਿਅਮ ਰਾਹੀਂ ਅਸੀਂ ਅਪੀਲ ਕਰਨੀ ਚਾਹਾਂਗੇ ਕਿ ਇਸ ਨੂੰ ਜਿਹੜੀ ਛੱਡਣ ਦੀ ਜਿਹੜੀ ਦੇਖੋ ਸਭ ਤੋਂ ਵੱਡੀ ਜਿਹੜੀ ਚੀਜ਼ ਹੁੰਦੀ will power ਹੁੰਦੀ ਹੈ। ਜਦੋਂ ਬੰਦਾ ਕਿਸੇ ਚੀਜ਼ ਨੂੰ ਛੱਡਣ ਵਾਸਤੇ, ਨਸ਼ਾ ਛੱਡਣ ਵਾਸਤੇ ਜਾਂ ਕਿਸੇ ਚੀਜ਼ ਨੂੰ ਕਰਨ ਵਾਸਤੇ ਆਪਣੇ ਮਨ ਦੇ ਵਿੱਚ ਧਾਰ ਲੈਂਦਾ ਤਾਂ ਬਿਲਕੁਲ ਇਸ ਚੀਜ਼ ਵਿੱਚੋਂ ਬਾਹਰ ਆ ਜਾਂਦਾ। ਅਤੇ ਇਸ ਤੋਂ ਇਲਾਵਾ ਸਾਡੇ ਵੱਲੋਂ ਹਰੇਕ ਕਦਮ ਦੇ ਉੱਤੇ ਜਿਹੜੀ ਹੈਗੀ ਫੈਸਿਲਿਟੀਜ਼ ਅਵੇਲੇਬਲ ਹੈਗੀਆਂ। ਜਿੱਥੇ ਵੀ ਕੋਈ ਬੰਦਾ ਨਸ਼ਾ ਛੱਡਣਾ ਚਾਹੁੰਦਾ ਅਤੇ ਸਾਡੇ ਵੱਲੋਂ ਜਿਹੜੀ ਸਾਡੀ ਟੀਮਸ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਕਰਾਇਆ ਜਾਊਗਾ। ਤੁਸੀਂ ਪੁਲਿਸ ਕੰਟਰੋਲ ਰੂਮ ਬਠਿੰਡਾ ਦੇ ਨਾਲ ਤਾਲਮੇਲ ਕਰ ਸਕਦੇ ਹੋ ਜਾਂ ਸਾਡੇ ਐਸ ਐਚ ਓ ਸਾਹਿਬਾਨ ਨਾਲ ਤਾਲਮੇਲ ਕਰ ਸਕਦੇ ਹੋ। ਸਾਡੀ ਇੱਕ ਸੌ ਬਾਰਾਂ ਦੀ ਜਿਹੜੀ ਹੈਲਪਲਾਈਨ ਨੰਬਰ ਹੈਗੀ, ਉਸ 'ਤੇ ਕਾਲ ਕਰ ਸਕਦੇ ਹੋ। ਜਿਹੜਾ ਵੀ ਮੁੰਡਾ ਨਸ਼ਾ ਛੱਡਣਾ ਚਾਹੁੰਦਾ, ਸਾਡੇ ਨਾਲ ਤਾਲਮੇਲ ਕਰੇ, ਅਸੀਂ ਉਸ ਦੀ ਜਿਹੜੀ ਹੈਗੀ ਪ੍ਰੋਪਰ ਤਰੀਕੇ ਨਾਲ ਟਰੀਟਮੈਂਟ ਕਰਾ ਕੇ ਉਹਦਾ ਨਸ਼ਾ ਜਿਹੜੀ ਹੈਗੀ ਛੁਡਵਾਉਣ ਦੀ ਕੋਸ਼ਿਸ਼ ਕਰਾਂਗੇ।
ਸਰ, ਜਿਹੜਾ ਨੌਜਵਾਨ ਹੈਗਾ, ਤੁਸੀਂ ਕਹਿੰਦੇ ਹੋ ਇਕੱਲਾ ਰਹਿੰਦਾ ਹੈਗਾ, ਵੀ ਘਰ ਆਪਦਾ ਸੀਗਾ ਜਾਂ ਇਹਦੇ ਮਾਪਿਆਂ ਨਾਲ ਕਿਵੇਂ ਸੰਪਰਕ ਹੋਇਆ ਤੁਹਾਡਾ?
ਹਾਂ, ਜਿਹੜੇ ਇਹਦੇ ਦੇਖੋ ਪੇਰੈਂਟਸ ਸੀਗੇ, ਉਹਨਾਂ ਦੀ ਮੌਤ ਹੋ ਚੁੱਕੀ ਹੈ ਦੋਨਾਂ ਮਾਤਾ ਔਰ ਪਿਤਾ ਦੀ। ਇਹਦੀ ਸਿਸਟਰ ਜਿਹੜੀ ਹੈਗੀ ਸਿਰਸਾ ਦੇ ਵਿੱਚ ਮੈਰਿਡ ਹੈ, ਉਸ ਨੂੰ ਅਸੀਂ ਜਿਹੜੀ ਹੈਗੀ ਕਾਲ ਕਰਕੇ ਬੁਲਾ ਰਹੇ ਹਾਂ, ਕਿਉਂਕਿ ਆਸ ਪੜੋਸ ਤੋਂ ਜਿਹੜੇ ਗੁਆਂਢੀ ਸੀ ਉਹਨਾਂ ਤੋਂ ਪਤਾ ਲੱਗਿਆ ਵੀ ਇਹਦੀ ਜਿਹੜੀ ਭੈਣ ਹੈਗੀ ਆ ਸਿਰਸਾ ਦੇ ਵਿੱਚ ਮੈਰਿਡ ਹੈ। ਸੋ ਉਹਨਾਂ ਨੂੰ ਬੁਲਾ, ਉਹ ਪਹੁੰਚਣ ਵਾਲੇ ਆ, ਉਹਨਾਂ ਦੇ ਬਿਆਨ ਕਲਮਬੰਦ ਕਰਕੇ ਇਸ ਦੇ ਵਿਸ਼ੇ ਦੇ ਵਿੱਚ ਅਸੀਂ ਕਾਰਵਾਈ ਕਰਾਂਗੇ।
ਬਠਿੰਡਾ ਦੇ ਪ੍ਰਤਾਪ ਨਗਰ ਗਲੀ ਨੰਬਰ ਇੱਕੀ ਦੇ ਵਿੱਚ ਇੱਕ ਯੁਵਕ ਜਿਹੜਾ ਸੀਗਾ, ਉਸਨੇ ਆਪਦੇ ਚਿੱਟੇ ਦਾ ਇੰਜੈਕਸ਼ਨ ਲਗਾ ਲਿਆ। ਇਸ ਘਟਨਾ ਦੀ ਸੂਚਨਾ ਮਿਲਣ ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ambulance team volunteer Atul Jain, Neeraj Singla ambulance ਲੈ ਕੇ ਮੌਕੇ ਤੇ ਪਹੁੰਚੇ ਤੇ ਜਦੋਂ ਦੇਖਿਆ ਕਿ ਉਸਨੇ ਇੰਜੈਕਸ਼ਨ ਲਗਾਇਆ ਹੋਇਆ ਸੀ ਤੇ ਉਹ ਬੈੱਡ ਦੇ ਉੱਤੇ ਡੈੱਡ ਪਿਆ ਸੀ, ਮਰਿਆ ਹੋਇਆ ਸੀਗਾ। ਤੇ ਮ੍ਰਿਤਕ ਹੋਣ ਦੇ ਕਾਰਨ ਇਹਦੀ ਤੁਰੰਤ ਸੂਚਨਾ ਪੁਲਿਸ ਨੂੰ ਦਿੱਤੀ ਗਈ ਤੇ ਪੁਲਿਸ ਦੀ ਟੀਮ ਮੌਕੇ ਤੇ ਪਹੁੰਚੀ। ਮੁੱਢਲੀ ਕਾਰਵਾਈ ਤੋਂ ਬਾਅਦ ਮ੍ਰਿਤਕ ਦੀ ਡੈੱਡ ਬੋਡੀ ਨੂੰ ਤੁਰੰਤ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈਗਾ। ਮ੍ਰਿਤਕ ਘਰ ਦੇ ਵਿੱਚ ਇਕੱਲਾ ਰਹਿੰਦਾ ਸੀ, ਜਿਸ ਦਾ ਨਾਮ ਸੁਖਚੈਨ ਸਿੰਘ ਦੱਸਿਆ ਜਾ ਰਿਹਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।